ਉਤੀ ਪੁਲੀ ਦਾ ਰਹਿਣ ਵਾਲਾ ਰਿੰਕੂ ਕੁਮਾਰ ਜਦੋਂ ਆਪਣੇ ਘਰ ਤੋਂ ਬਾਹਰ ਟਹਿਲ ਰਿਹਾ ਸੀ ਤੇ ਤਿੰਨ ਨੌਜਵਾਨ ਮੋਟਰਸਾਈਕਲ ਸਵਾਰ ਜਿਹੜੇ ਸਨ ਉਹ ਆਏ ਤੇ ਉਹਨਾਂ ਨੇ ਰਿੰਕੂ ਕੁਮਾਰ ਉਤੇ ਫਾਇਰਿੰਗ ਕੀਤੀ ਜਿਸ ਤੇ ਚਲਦੇ ਹਾਂ ਦੋਵੇਂ ਬਾਹਾਂ ਰਿੰਕੂ ਕੁਮਾਰ ਦੀਆਂ ਬੁਰੀ ਤਰ੍ਹਾਂ ਜ਼ਖਮੀ ਹੋ ਗਈਆਂ ਤੇ ਉਹ ਇਸ ਵੇਲੇ ਇਲਾਜ ਦੇ ਅਧੀਨ ਕਨਜੀ ਹਸਪਤਾਲ ਵਿਖੇ ਹੈ ਜਾਣਕਾਰੀ ਦੇ ਮੁਤਾਬਕ ਰਿੰਕੂ ਕੁਮਾਰ ਤੇ ਉਸਦੇ ਦੋਸਤ ਮਨੋਜ ਸ਼ਰਮਾ ਨੇ ਦੱਸਿਆ ਕਿ ਰਿੰਕੂ ਕੁਮਾਰ ਬੀਤੀ ਰਾਤ ਲਗਭਗ 11 ਵਜੇ ਆਪਣੇ ਘਰ ਤੋਂ ਬਾਹਰ ਪੁਲੀ ਤੇ ਬੈਠਾ ਸੀ ਕਿ ਇੱਕ ਮੋਟਰਸਾਈਕਲ ਤੇ ਤਿੰਨ ਨੌਜਵਾਨ ਸਵਾਰ ਹੋ ਕੇ ਜਾ ਜਿਹਨਾਂ ਨੂਰਿੰਕੂ ਕੁਮਾਰ ਜਾਂਦਾ ਵੀ ਹੈ ਉਹਨਾਂ ਨੇ ਰਿੰਕੂ ਕੁਮਾਰ ਉਤੇ ਫਾਇਰਿੰਗ ਕੀਤੀ ਜਿਸ ਤੇ ਚਲਦੇ ਆ ਦੋਨੇ ਬਾਵਾ ਉਸ ਦੀਆਂ ਬੁਰੀ ਤਰ੍ਹਾਂ ਜ਼ਖਮੀ ਹੋ ਗਈਆਂ ਤੇ ਉਹ ਇਸ ਵਕਤ ਇਲਾਜਿਆ ਦੇ ਨਿਗਰੀਜ ਹਸਪਤਾਲ ਵਿੱਚ ਹੈ ਜਿਸ ਦੀ ਉਹਨਾਂ ਨੇ ਸ਼ਿਕਾਇਤ ਡਿਵੀਜ਼ਨ ਨੰਬਰ 2 ਵਿੱਚ ਵੀ ਕਰ ਦਿੱਤੀ ਹੈ ਤੇ ਉਥੋਂ ਦੇ ਐਸ ਐਚ ਓ ਦਾ ਕਹਿਣਾ ਹੈ ਕਿ ਦੋ ਹਮਲਾਵਰਨ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ ਤੇ ਤੀਜੇ ਦੀ ਭਾਲ ਜਾਰੀ ਹੈ ਜਦ ਕਿ ਰਿੰਕੂ ਕੁਮਾਰ ਦਾ ਕਹਿਣਾ ਹੈ ਕਿ ਉਸ ਦੀ ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਸੀ ਪਰ ਉਹ बार-बार ਕਿਸੇ ਗੌਰਵ ਮੈਣਾ ਦਾ ਨਾਮ ਜ਼ਰੂਰ ਲੈ ਰਿਹਾ ਜਿਸ ਵੱਲੋਂ ਉਸ ਨੂੰ ਇੱਕ ਧਮਕੀ ਮਿਲੀ ਸੀ ਤੇ ਜਿਸ ਦੀ ਰਿਕਾਰਡਿੰਗ ਰਿੰਗੂ ਕੁਮਾਰ ਸੁਣਾ ਵੀ ਰਿਹਾ ਹੈ ਡਾਕਟਰ ਦੇ ਮੁਤਾਬਿਕ ਰਿੰਗੂ ਕੁਮਾਰ ਦੀ ਹਾਲਤ ਵਿੱਚ ਸੁਧਾਰ ਹੈ ਤੇ ਉਹ ਹੁਣ ਖਤਰੇ ਤੋਂ ਬਾਹਰ ਹੈ ਅੱਛਾ ਸਣਾ ਪੰਜਾਬ ਦੇ ਪ੍ਰਧਾਨ ਨੇ ਤੇਰੀ ਭੈਣ ਤੇ ਲੋੜ ਪੈ ਵੀ ਨਾ ਤੈਨੂੰ ਤੇ ਮੈਨੂੰ ਇਕੱਲੇ ਨਾ ਇਕੱਲਾ ਪੈ ਗਈ ਪਰ ਮੈਂ ਤੈਨੂੰ ਪਹਿਣਾ ਈ ਠੀਕ ਹੋ ਗਿਆ ਮੈਂ ਨੂੰ ਪਹਿਣਾ ਈ ਮਨੋਸ਼ ਸ਼ਰਮਾ ਨਾਮ ਹੈ ਮੇਰਾ ਕੀ ਗੱਲ ਕੀ ਹੈ ਗੱਲ ਕੋਈ ਨਹੀਂ ਰਿੰਕੂ ਉੱਚੀ ਪੁਲੀ ਰਾਣ ਵਾਲਾ ਮੁੰਡਾ ਆਪਣਾ ਫਰੈਂਡ ਹੈ ਨੌਨ ਚਾ ਆਪਣੇ ਕੱਲ ਪਰਸੋ ਰਾਤ ਨੂੰ ਸ਼ਾਇਦ ਇਹਦੇ ਤੇ ਫਾਇਰਿੰਗ ਹੋਈ ਤੇ ਮੈਨੂੰ ਕੋਲ ਆਇਆ ਕਿ ਦਾਦਾ ਮੇਰੇ ਤੇ ਫਾਇਰਿੰਗ ਹੋ ਗਿਆ ਤਾਂ ਮੈਂ ਹਸਪੀਟਲਾਂ ਮੈਂ ਤਾਂ ਅੱਜ ਹਸਪੀਟਲ ਪਤਾ ਲੈਣ ਆਇਆ ਹੀ ਤੇ ਇਹਨਾਂ ਮੈਨੂੰ ਦੱਸਿਆ ਕਿ ਦਾਦਾ ਤਾਂ ਮੈਂ ਨੂੰ ਪੁੱਛਿਆ ਕਿ ਜੇ ਤੇਰੇ ਤੇ ਫਾਇਰਿੰਗ ਹੋਈ ਆ ਤੇ ਮਤਲਬ ਤੇਰੀ ਕੋਈ ਦੁਸ਼ਮਣ ਹੈ ਕਿਸ ਨਾਲ ਜਾਂ ਤੇਰਾ ਕੋਈ ਲੜਾਈ ਝਗੜਾ ਕਿਸੇ ਨਾਲ ਪੁਰਾਣਾ ਕਹਿੰਦਾ ਨਹੀਂ ਮੈਂ ਕਿਹਾ ਫਿਰ ਕਿਉਂ ਤੇਰੇ ਤੇ ਫਾਇਰਿੰਗ ਹੋ ਗਈ ਆ ਤਿੰਨ ਮੁੰਡੇ ਦੱਸ ਰਿਹਾ ਜਿਹੜੇ ਮੋਕੇ ਤੇ ਹੈਗੇ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਆ ਤੇ ਮੈਂ ਕਹਿੰਨਾ ਨਾ ਤੇਰੀ ਕੀ ਦੁਸ਼ਮਣੀ ਆ ਉਹ ਵੀ ਮੁੰਡੇ ਉੱਚੀ ਪੁਲੀ ਦੇ ਹੈਗੇ ਕਹਿੰਦਾ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਜਿਹੜੇ ਕੋਈ ਗੌਰਵ ਮਹਿਰਾ ਦਾ ਨਾਮ ਲੈ ਰਿਹਾ ਹੈ बार-बार ਉਹਦੇ ਵੱਲੋਂ ਹੀ ਮੈਨੂੰ ਵੀ ਕਹੀ ਆ ਰਿਹਾ ਸਾਰਿਆਂ ਨੂੰ ਉਹਦੇ ਵੱਲੋਂ ਹੀ ਕਹਿ ਰਿਹਾ ਉਹਦੀ ਰਿਪੋਰਟਿੰਗ ਹੈ ਉਹਦੇ ਕੋਲ ਕੋਈ ਕਹਿੰਦਾ ਦੇਖੋ ਰਿਪੋਰਟਿੰਗ ਭੇਜੀ ਹੋਈ ਆ ਮੈਨੂੰ ਕਿ ਮੈਂ ਸ਼ਿਵ ਸੈਨਾ ਦਾ ਪੰਜਾਬ ਪ੍ਰਧਾਨ ਪਤਾ ਨਹੀਂ ਕੀ ਆ ਤੇ ਮੈਨੂੰ ਤੂੰ ਜਿੱਥੇ ਲੱਭੇਗਾ ਤਾਂ ਮੈਂ ਤੈਨੂੰ ਮਾਰ ਦੇਣਾ ਜਿੱਦਾਂ ਮਰਜ਼ੀ ਕਰਕੇ ਤੈਨੂੰ ਕਰ ਦੇਣਾ ਤੇਰਾ ਕੰਮ ਬਸ ਉਹੀ ਦੱਸ ਰਿਹਾ ਫਾਇਲ ਨੂੰ ਜੇ ਦੀ ਮਾਂ ਤੇ ਉਹਦਾ ਨਾਂ ਲੈ ਰਿਹਾ ਬਾਰ ਬਾਰ ਜਿਆਦਾ ਤੈਨੂੰ ਮੁੰਡੇ ਦਲਵੀਰ ਹੈ ਇੱਕ ਮਨਵ ਹੈ ਇੱਕ ਮੁੰਡਾ ਹੋਰ ਹੈ ਪਤਾ ਨਹੀਂ ਕਹਿੰਦਾ ਨਾਂ ਨਹੀਂ ਮੈਨੂੰ ਯਾਦ ਨਹੀਂ ਆਇਆ ਕਿਹਦੇ ਵੱਲੋਂ ਕਹਿ ਰਿਹਾ ਬਸ ਇਹਨਾਂ ਵੱਲੋਂ ਕਹਿ ਰਹੀ ਗੱਲ ਭਾਈ ਕੁਛ ਨਹੀਂ ਪਰਸੂ ਰਾਤ ਦੀ ਗੱਲ ਹੈ ਵੀ ਆ ਤੇ ਮੈਂ ਨਾ ਆਪਣੀ ਪੁਲੀ ਤੇ ਬੈਠਾ ਪਿਆ ਸੀ 11:00 ਵਜੇ ਨਾ ਹਾਂਜੀ ਤੇ ਮੋਟਰਸਾਈਕਲ ਤੇ ਤਿੰਨ ਮੁੰਡੇ ਆਏ ਆ ਠੀਕ ਆ ਦੋ ਮੁੰਡੇ ਉਤਰੇ ਆ ਮੋਟਰਸਾਈਕਲ ਤੋਂ ਇੱਕ ਜਿਹੜਾ ਮੁੰਡਾ ਹੈਗਾ ਉਹਦਾ ਨਾਂ ਹੈਗਾ ਦਲਵੀਰ ਇੱਕ ਮੁੰਡੇ ਦਾ ਨਾਂ ਹੈਗਾ ਮਨਵ ਜੋ ਕਿ ਸਾਲੀ ਪੁਲੀ era ਦਾ ਆ ਮਾਨਵ ਨੇ ਆਂਦੇ ਮੇਰੇ ਫਾਇਰਿੰਗ ਸ਼ੁਰੂ ਕਰਤੀ ਹੈ ਜੋ ਵੀ ਮੇਰੇ ਦੂਰੋਂ ਦੱਜੇ ਹੋਏ ਨੇ ਠੀਕ ਆ ਉਸ ਤੋਂ ਜਿਹੜਾ ਇੱਕ ਮੁੜਾ ਦੇ ਨਾਲ ਸੀਗਾ ਤੀਸਰਾ ਬਾਈਕ ਤੇ ਬੈਠਾ ਮੈਨੂੰ ਹੋਰੀ ਪਛਾਣ ਨਹੀਂ ਗਈ ਠੀਕ ਆ ਉਸ ਤੋਂ 15 ਦਿਨ ਪਹਿਲਾਂ ਮੈਨੂੰ ਇੱਕ ਫੋਨ ਤੇ ਧਮਕੀ ਆਈ ਆ ਇੱਕ ਗੋਰਮ ਮਾਰੇ ਆ ਲੋ ਇੱਕ ਆਪਾਂ ਤੈਨੂੰ ਮਰਵਾ ਦੇਣਾ ਇੱਕ ਗੋਰਮ ਮਾਰਾ ਹੀ ਬਣਾ ਲੋਰੇ ਇੱਕ ਬਿੱਲੀ ਇੱਕ ਟਾਂਡੀ ਐ ਤੇ ਇਹਨਾਂ ਨੇ ਮੈਨੂੰ ਫੋਨ ਦੇ ਵਿੱਚ ਧਮਕੀ ਦਿੱਤੀ ਜੋ ਕਿ ਮੇਰੇ ਕੋਲ ਰਿਕਾਰਡਿੰਗ ਵੀ ਪਈ ਆਗੀ ਆ ਤੇ ਤੂੰ ਆਪਾਂ ਮਰਵਾ ਦੇਣਾ ਤੇਰੇ ਆਪਾਂ ਗੋਲੀਆਂ ਮਾਰਾ ਦੇਣੀਆਂ ਤੇ 15 ਦਿਨ ਪਹਿਲਾਂ ਮੈਨੂੰ ਧਮਕੀ ਦਿੱਤੀ ਪਈ ਹੈ ਜਿਹੜਾ ਗੌਰਵ ਮੈਰਾ ਹੈਗਾ ਆ ਇਹ ਸਾਰੀ ਪਲੈਨਿੰਗ ਮਾਸਟਰਮਾਈਂਡ ਇਹ ਹੈਗਾ ਆ ਤੇ ਇਹਨਾਂ ਨੇ ਮੇਰੇ ਤੇ ਹਮਲਾ ਕਰਾਇਆ ਤੇ ਨਾ ਜਮਾ ਕੋਈ ਪੁੱਛਣੇ ਪੜਾ ਭਾਈ ਮੈਨੂੰ ਮੇਰੇ ਨਾਮ ਰੰਜਿਸ਼ ਨਾ ਕੋਸ਼ਾ ਕਹਿੰਦੇ ਨੇ ਕੋਈ ਕਾ ਪੁਰਾਣੀ ਗੱਲ ਨਹੀਂ ਕੋਈ ਗੱਲ ਨਹੀਂ ਗਈ ਭਾਈ ਪੁਰਾਣੀ ਕੋਈ ਗੱਲ ਨਹੀਂ ਗਈ ਪੁਲਿਸ ਮਾਮਲਾ ਕੀਤੀ ਹੈਗੀ ਐਸਐਚਓ ਚ ਬਹੁਤ ਵਧੀਆ ਕਾਰਵਾਈ ਕਰ ਰਹੀ ਹੈ ਗਿਆ ਪਰ ਇਹ ਤੇ ਬੰਦਾ ਕੋਈ ਨਹੀਂ ਫੜੋਇਆ ਗਿਆ ਇੱਕ ਬੰਦਾ ਬਣੀ ਫੜੋਇਆਗਾ ਸਾਨੂੰ ਕੁਛ ਨਹੀਂ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਭਾਜੀ ਕੱਲ ਨੂੰ ਅੱਜ ਫੇਰ ਇਹ ਕਾੜੋ ਕੱਲ ਨੂੰ ਫੇਰ ਕੋਈ ਮਾਰ ਕੇ ਚੱਲ ਜਾਏ ਕੌਣ ਜ਼ਿੰਮੇਵਾਰ ਹੈਗਾ ਇਸ ਦਾ ਕਾਣ ਕੁਛ ਨਹੀਂ ਹੈ ਮੇਰੇ ਸੱਜਣ ਜਿਹੜੇ ਹੈਗੇ ਆ ਮੈਂ ਇਹਨਾਂ ਨਾਲ ਵਾਕੂਮਣਾ ਫਿਰਨਾਗਾ ਬਸ ਇਸ ਗੱਲੋ ਤੇਰੇ ਨਾਲ ਨਹੀਂ ਘੁੰਮਣਾ ਲੈ ਇਹਦੇ ਨਾਲ ਨਹੀਂ ਘੁੰਮਣਾਗਾ ਬਸ ਗੌਰਵ ਮਰਾ ਹੈਗਾ ਜਿਹੜਾ ਸਿਪਸੈਨਰ ਪ੍ਰਧਾਨ ਹੈਗਾ ਔਰ ਇਹ ਤੋਂ ਉਸ ਤੇ ਕਰਦਾ ਜੋ ਕਰਦਾ ਹਾਂਜੀ ਸਰ ਮੈਨੂੰ ਰਾਤੀ ਕੋਈ 4 ਕੁਜੇ ਨਾਲ ਕਾਲ ਆਈ ਸੀ ਕਿ ਬੁਲੇਟ ਇੰਜਰੀ ਜਿਹੜੀ ਆ ਇੱਕ ਪੇਸ਼ੈਂਟ ਹੈ ਜਿਹਦੇ ਦੋਹਾਂ ਹੱਥਾਂ ਦੇ ਉੱਤੇ ਲੱਗੀ ਸੀਗੀ ਗੋਲੀ ਲੱਗੀ ਸੀਗੀ ਐਂਡ ਉਹ ਰਾਤ 2:30 ਵਜੇ ਰਾਤ ਨੂੰ ਗੰਭੀਰ ਹਾਲਤ ਵਿੱਚ ਆਇਆ ਮੈਨੂੰ ਅਸੀਂ ਰਾਤੀ ਸਟੇਬਲਾਈਜ਼ ਕਰਕੇ ਅਗਲੇ ਦਿਨ ਮੈਨੇਜ ਕਰਕੇ ਫਿਰ ਉਹ ਸਾਡੇ ਕੋਲ ਐਡਮਿਟਰ ਹੈ 2 ਦਿਨ ਵਾਸਤੇ ਜਦੋਂ ਆਇਆ ਸੀਗਾ ਸਥਿਤੀ ਥੋੜੀ ਗੰਭੀਰ ਸੀਗੀ ਔਰ ਔਰ ਮਤਲਬ ਅਸੀਂ ਕੱਲ ਨੂੰ ਉਹਨੂੰ ਸਵੇਰੇ ਆਪਰੇਟ ਕਰਤਾ ਸੀਗਾ ਉਹਦੇ ਦੋ ਬੁਲੇਟ ਲੱਗੇ ਸੀਗੇ ਉਹਦੇ ਜੋ ਇੱਕ ਤੇ ਉਹਦਾ ਬੁਲੇਟ ਲੱਗ ਕੇ ਤੇ ਬਾਹਰ ਐਗਜ਼ਿਟ ਹੋ ਗਿਆ ਸੀਗਾ ਔਰ ਦੂਜਾ ਬੁਲੇਟ ਉਹਦੇ ਆ ਬਾਡੀ ਵਿੱਚ ਸੀਗਾ ਜਿੰਨੂੰ ਕਿ ਅਸੀਂ ਆਪਰੇਟ ਕਰਕੇ ਕੱਢ ਦਿੱਤਾ ਪਹਿਲਾਂ ਲੋਕੇਸ਼ਨ ਦੀ ਕੀ ਹਾਲਤ ਹੈ ਸਟੇਬਲ ਹੈ ਸਰ ਬਿਲਕੁਲ ਕੰਫਰਟੇਬਲ ਹੈ ਪੇਸ਼ੈਂਟ ਠੀਕ